ਪੰਜਾਬ ਸਰਕਾਰ ਵੱਲੋਂ ਨਵੇਂ ਡਾਕਟਰਾਂ ਦੀ ਭਰਤੀ ਨਾ ਕਰਨ ਚੱਲਦੇ ਸਰਕਾਰੀ ਹਸਪਤਾਲ ਦੇ ਡਾਕਟਰ ਵਾਧੂ ਵਰਕ ਦਾ ਜਿਹੜਾ ਉਹ ਲੋਡ ਝੱਲ ਰਹੇ ਨੇ ਤੇ ਜਿਸ ਦੀਆਂ ਜਿਸ ਦੇ ਚਲਦਿਆਂ ਡਾਕਟਰਾਂ ਨੇ ਜਿਹੜਾ ਹੁਣ ਨੌਕਰੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਬਠਿੰਡਾ ਜ਼ਿਲ੍ਹੇ ਦੇ ਦੋ ਐਸਐਮਓ ਸਮੇਤ ਛੇ ਡਾਕਟਰਾਂ ਨੇ ਸਿਹਤ ਵਿਭਾਗ ਨੂੰ ਨੌਕਰੀ ਛੱਡਣ ਦਾ ਜਿਹੜਾ ਉਹਨਾਂ ਨੇ ਨੋਟਿਸ ਆਪਣਾ ਦੇ ਦਿੱਤਾ। ਤੇ ਬੇਸ਼ੱਕ ਡਾਕਟਰ ਨੌਕਰੀ ਛੱਡਣ ਦਾ ਕਾਰਨ ਘਰੇਲੂ ਮਜਬੂਰੀਆਂ ਜਿਹੜੀਆਂ ਨੇ ਦੇ ਨਾਲ ਨਾਲ ਕੁਝ ਹੋਰ ਕਾਰਨ ਵੀ ਦੱਸ ਰਹੇ ਨੇ, ਪਰ ਮੁੱਖ ਕਾਰਨ ਡਾਕਟਰਾਂ ਦੇ ਜਿਹੜਾ ਕੰਮ ਦਾ ਵਾਧੂ ਭਾਰ, ਵੀਆਈਪੀ ਡਿਊਟੀ, ਕਈ ਡਾਕਟਰਾਂ ਨੂੰ ਦੋ ਦੋ ਸਟੇਸ਼ਨ ਤੇ ਡਿਊਟੀ ਅਤੇ ਉਹਨਾਂ ਤੋਂ ਲਏ ਜਾ ਰਹੇ ਵਾਧੂ ਦੇ ਕੰਮਾਂ ਦੇ ਕਾਰਨ ਜਿਹੜਾ ਉਹ ਨੌਕਰੀ ਛੱਡ ਰਹੇ ਹਨ। ਜਦੋਂ ਕਿ ਡਾਕਟਰਾਂ ਨੇ ਦੇ ਨੌਕਰੀ ਛੱਡਣ ਦਾ ਕਾਰਨ ਹਸਪਤਾਲ ਦੇ ਵਿੱਚ ਆਮ ਲੋਕਾਂ ਨੂੰ ਇਲਾਜ ਦੇ ਲਈ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਪੰਜਾਬ ਸਰਕਾਰ ਬੇਸ਼ੱਕ ਪੰਜਾਬ ਦੇ ਅੰਦਰ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਕਮੀ ਦੇ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਸ਼ਕਲਾਂ ਹੋਰ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜ਼ਿਲ੍ਹਾ ਬਠਿੰਡਾ ਦੇ ਐਸਐਮਓ ਸਮੇਤ ਵੱਖ ਅੱਠ ਵੱਖ-ਵੱਖ ਮਾਹਰ ਡਾਕਟਰਾਂ ਨੇ ਸਿਹਤ ਵਿਭਾਗ ਨੂੰ ਜਿਹੜਾ ਨੌਕਰੀ ਛੱਡਣ ਦਾ ਨੋਟਿਸ ਦੇ ਦਿੱਤਾ ਹੈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਕਰੋਨਾ ਕਾਲ ਦੇ ਦੌਰਾਨ ਬਠਿੰਡਾ ਜ਼ਿਲ੍ਹਾ ਦੇ ਗਿਆਰਾਂ ਡਾਕਟਰ ਨੌਕਰੀ ਛੱਡ ਚੁੱਕੇ ਨੇ ਤੇ ਜਦ ਕਿ ਪਿਛਲੇ ਦੋ ਸਾਲਾਂ ਦੇ ਦੌਰਾਨ ਚਾਰ ਡਾਕਟਰ ਆਪਣੀ ਨੌਕਰੀ ਜਿਹੜੀ ਛੱਡ ਕੇ ਜਾ ਚੁੱਕੇ ਹਨ। ਤੇ ਜਿਹੜੇ ਜ਼ਿਆਦਾ ਜਿਹੜੇ ਡਾਕਟਰ ਨੇ ਉਹ ਜੁਲਾਈ ਤੋਂ ਲੈ ਕੇ ਅਗਸਤ ਮਹੀਨੇ ਤੱਕ ਨੌਕਰੀ ਤੋਂ ਅਲਵਿਦਾ ਹੋ ਜਾਣਗੇ। ਨੌਕਰੀ ਛੱਡਣ ਵਾਲੇ ਡਾਕਟਰ ਬੇਸ਼ੱਕ ਆਪਣੇ ਨੋਟਿਸ ਦੇ ਵਿੱਚ ਘਰ ਦੀਆਂ ਮਜਬੂਰੀਆਂ ਦੱਸ ਰਹੇ ਨੇ, ਪਰ ਮੁੱਖ ਕਾਰਨ ਉਹਨਾਂ ਦਾ ਜਿਹੜਾ ਵਾਧੂ ਕੰਮ ਦਾ ਦਬਾਅ, ਵੀਆਈਪੀ ਡਿਊਟੀ, ਕਈ ਡਾਕਟਰਾਂ ਨੂੰ ਦੋ ਦੋ ਸਟੇਸ਼ਨਾਂ ਤੇ ਕੰਮ ਕਰਨ ਤੋਂ ਇਲਾਵਾ ਪੂਰੀ ਤਨਖਾਹ ਦਾ ਨਾ ਮਿਲਣਾ ਵੀ ਜਿਹੜਾ ਉਹ ਮੁੱਖ ਕਾਰਨ ਹੈ। ਯੂਨੀਅਨ ਦੇ ਜਿਹੜੇ ਆਗੂ ਡਾਕਟਰ ਜਗਰੂਪ ਸਿੰਘ ਦਾ ਕਹਿਣਾ ਹੈ ਕਿ ਪਿਛਲੇ ਚਾਰ ਸਾਲਾਂ ਤੋਂ ਨਵੇਂ ਡਾਕਟਰਾਂ ਦੀ ਕੋਈ ਵੀ ਭਰਤੀ ਨਹੀਂ ਕੀਤੀ ਜਾ ਰਹੀ। ਸਿਹਤ ਵਿਭਾਗ ਦੇ ਵਿੱਚ ਹਰ ਸਾਲ ਡਾਕਟਰ ਰਿਟਾਇਰ ਹੋ ਰਹੇ ਨੇ ਜਾਂ ਪ੍ਰਮੋਟ ਹੋ ਰਹੇ ਨੇ, ਪਰ ਜੋ ਡਾਕਟਰ ਤਨਦੇਹੀ ਨਾਲ ਜਿਹੜੀ ਆਪਣੀ ਡਿਊਟੀ ਕਰ ਰਹੇ ਨੇ ਉਹਨਾਂ ਨੂੰ ਵਾਧੂ ਦੇ ਜਿਹੜੇ ਕੰਮ ਹੈ ਉਹ ਦਿੱਤੇ ਜਾ ਰਹੇ ਨੇ ਤੇ ਜਿਨ੍ਹਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਵੀਆਈਪੀ ਡਿਊਟੀ ਅਤੇ ਅਦਾਲਤਾਂ ਦੇ ਕੇਸ ਪ੍ਰਮੁੱਖ ਨੇ। ਤੇ ਇਹਨਾਂ ਤੋਂ ਇਲਾਵਾ ਸਰਕਾਰ ਵੱਲੋਂ ਪਿਛਲੇ ਚਾਰ ਸਾਲਾਂ ਤੋਂ ਜਿਹੜੀ ਭਰਤੀ ਨਾ ਕੀਤੇ ਜਾਣ ਕਾਰਨ ਡਾਕਟਰਾਂ ਤੇ ਮਰੀਜ਼ਾਂ ਦਾ ਜਿਹੜਾ ਬੋਝ ਹੈ ਡਾਕਟਰਾਂ ਤੇ ਮਰੀਜ਼ਾਂ ਦਾ ਬੋਝ ਜਿਹੜਾ ਉਹ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਇਸੇ ਬੋਝ ਦੇ ਚੱਲਦਿਆਂ ਕਈ ਵਾਰ ਮਰੀਜ਼ਾਂ ਤੇ ਡਾਕਟਰਾਂ ਦੇ ਵਿਚਕਾਰ ਜਿਹੜੀ ਆ ਉਹ ਝੜਪ ਵੀ ਹੋ ਚੁੱਕੀ ਹੈ, ਕਿਉਂਕਿ ਮਰੀਜ਼ ਨੂੰ ਜਿਹੜੀ ਆ ਉਹ ਡਾਕਟਰ ਤੋਂ ਉਮੀਦ ਹੁੰਦੀ ਹੈ ਅਤੇ ਉਹ ਉਹਨਾਂ ਦਾ ਇਲਾਜ ਸਹੀ ਢੰਗ ਨਾਲ ਅਤੇ ਸਮੇਂ ਸਿਰ ਕਰੇ ਕਰ ਸਕੇਗਾ, ਪਰ ਨਵੀਂ ਭਰਤੀ ਨਾ ਹੋਣ ਕਾਰਨ ਜਿਹੜੇ ਪੁਰਾਣੇ ਡਾਕਟਰ ਹੈ, ਲਗਾਤਾਰ ਮਰੀਜ਼ਾਂ ਦਾ ਜਿਹੜਾ ਉਹਨਾਂ ਦੇ ਬੋਝ ਵੱਧਦਾ ਜਾ ਰਿਹਾ। ਪੰਜਾਬ ਭਰ ਦੇ ਵਿੱਚ ਛੋਟੇ ਅਤੇ ਵੱਡੇ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀਆਂ ਜਿਹੜੀਆਂ ਅਸਾਮੀਆਂ ਨੇ ਉਹ ਖਾਲੀ ਨੇ। ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹੇ ਦੇ ਵਿੱਚ ਢਾਈ ਸੌ ਡਾਕਟਰਾਂ ਦੀਆਂ ਅਸਾਮੀਆਂ ਹਨ ਤੇ ਇਹਨਾਂ ਵਿੱਚੋਂ ਸਿਰਫ ਇੱਕ ਸੌ ਤੇਈ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਨੇ, ਤੇ ਇੰਨੀ ਘੱਟ ਗਿਣਤੀ ਡਾਕਟਰਾਂ ਦੀ ਹੋਣ ਤੇ ਵੀ ਅਸੀਂ ਜਿਹੜਾ ਵਰਕਲੋਡ ਨੂੰ ਝੱਲ ਰਹੇ ਹਾਂ, ਜੋ ਕਿ ਡਾਕਟਰਾਂ ਦੀ ਪਰੇਸ਼ਾਨੀ ਦਾ ਇੱਕ ਮੁੱਖ ਕਾਰਨ ਹੈ ਕਿ ਐਮ ਬੀ ਬੀ ਐਸ ਡਾਕਟਰਾਂ ਦੀ ਪਰਮ ਦੀ ਪੋਸਟ ਜਿਹੜੀ ਖਾਲੀ ਹੋਣ ਕੰਮ ਕਰਕੇ ਜਿਹੜਾ ਉਹ ਕੰਮ ਜਿਹੜੇ ਐਮ ਡੀ ਡਾਕਟਰਾਂ ਨੂੰ ਜਿਹੜੇ ਆ ਉਹ ਕਰਨੇ ਪੈ ਰਹੇ ਆ, ਜਿਸ ਕਾਰਨ ਉਹ ਸਿਹਤ ਸੁਵਿਧਾਵਾਂ ਨਹੀਂ ਦੇ ਪਾਉਂਦੇ। ਅਤੇ ਜਿਹੜੇ ਆਮ ਆਦਮੀ ਦੇ ਜਿਹੜੇ ਕਲੀਨਿਕ ਜਿਹੜੇ ਸਰਕਾਰ ਵੱਲੋਂ ਖੋਲ੍ਹੇ ਗਏ ਆ, ਉਹਦੇ ਵੱਲੋਂ ਲੋਕਾਂ ਦੀਆਂ ਸਿਹਤ ਸਹੂਲਤਾਂ ਨੂੰ ਵੇਖਦੇ ਹੋਏ ਉਹ ਖੋਲ੍ਹੇ ਗਏ ਨੇ, ਪਰ ਇਹਨਾਂ ਆਮ ਆਦਮੀ ਕਲੀ ਕਲੀਨਿਕਾਂ ਤੋਂ ਜਿਹੜੇ ਰੈਫਰ ਹੋਏ ਮਰੀਜ਼ਾਂ ਦਾ ਇਲਾਜ ਵੀ ਹੈ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਹੀ ਹੋਣਾ ਹੁੰਦਾ, ਅਤੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਗਿਣਤੀ ਬਹੁਤ ਘੱਟ ਹੈ। ਸਰਕਾਰ ਵੱਲੋਂ ਨਵੀਂ ਡਾਕਟਰਾਂ ਦੀ ਜਿਹੜੀ ਭਰਤੀ ਆ ਉਹ ਨਹੀਂ ਕੀਤੀ ਜਾ ਰਹੀ ਅਤੇ ਪੁਰਾਣੇ ਡਾਕਟਰਾਂ ਉੱਪਰ ਜਿਹੜਾ ਮਰੀਜ਼ਾਂ ਦਾ ਜਿਹੜਾ ਬੋਝ ਹੈ ਉਹ ਵੱਧਦਾ ਜਾ ਰਿਹਾ। ਸਰਕਾਰ ਨੂੰ ਚਾਹੀਦਾ ਕਿ ਹਰ ਸਾਲ ਡਾਕਟਰਾਂ ਦੀ ਜਿਹੜੀ ਨਵੀਂ ਭਰਤੀ ਕਰੇ, ਤਾਂ ਜੋ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਮਰੀਜ਼ਾਂ ਦਾ ਇਲਾਜ ਹੈ ਉਹ ਸਹੀ ਢੰਗ ਨਾਲ ਹੋ ਸਕੇ, ਕਿਉਂਕਿ ਕਈ ਡਾਕਟਰ ਅਗਲੇਰੀ ਪੜ੍ਹਾਈ ਕਰਨ ਲਈ ਚਲੇ ਜਾਂਦੇ ਆ, ਉਹਨਾਂ ਦੀਆਂ ਪੋਸਟਾਂ ਵੀ ਖਾਲੀਆਂ ਰਹਿ ਜਾਂਦੀਆਂ ਨੇ, ਜਿਸ ਕਾਰਨ ਜਿਹੜਾ ਮਰੀਜ਼ਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।